ਇੱਕ ਤਾਂ ਮੰਗ ਹੈ ਜਿਹੜੀ ਸਲੇਟ ਵਾਲੀ ਮੰਡੀ ਆਪਣੀ ਬਣ ਰਹੀ ਹੈ ਜੀ, ਪ੍ਰਬੰਧ ਹਾਲੇ ਤੁਹਾਨੂੰ ਵੀ ਪਤਾ ਹੀ ਹੈ ਜੀ। ਅਸੀਂ ਕਹਿੰਦੇ ਵੀ ਜਿੱਥੇ ਆ ਗਈ ਪਿਛਲੇ ਸਾਲ ਹੋਇਆ ਸੀ, ਉੱਥੇ ਸਾਡੀ ਭਰਾਈ ਕਰਾ ਦਿਓ।
ਵੈਸੇ ਸਾਨੂੰ ਬਹੁਤ ਖੁਸ਼ੀ ਹੈ ਵੀ ਮੰਡੀ ਚਾਲੂ ਨਵੀਂ ਬਣ ਗਈ, ਇਹ ਸਾਨੂੰ ਖੁਸ਼ੀ ਹੈ, ਵਧਾਈ ਦੇ ਤੁਸੀਂ ਪਾਤਰ ਹੋ। ਇਸ ਵਾਰੀ ਉਹ ਕਰਾਓ, ਅਗਲੇ ਵਾਰੀ ਉਹ ਕੰਪਲੀਟ ਹੋ ਜੂਗੀ, ਠੀਕ ਹੈ ਨਾ?
ਬਾਕੀ ਰਸਤਾ ਹੀ ਨਹੀਂ ਹੈ ਜੀ, ਟੀਚਰ ਕਰਨਾ ਘਟੇ।
ਇੱਕ ਜੀ ਜਿਹੜਾ ਇੱਕ ਸੌ ਇਕੱਤੀ ਵੀ ਐਤਕੀ ਗਵਰਨਮੈਂਟ ਨੇ ਰਿਕਮੈਂਡ ਕਰਿਆ ਸੀ ਜੀ, ਉਹ ਸਾਰਾ ਕੁਝ ਕਰਿਆ ਉਹ ਯੂਨੀਵਰਸਿਟੀ ਨੇ ਵੀ, ਤੇ ਉਹਨੂੰ ਝਾੜ ਹੀ ਨਹੀਂ ਹੈ ਜੀ ਬਿਲਕੁਲ।
ਯੂਨੀਵਰਸਿਟੀ ਦਾ। ਇੱਕ ਸੌ ਇਕੱਤੀ ਤੇ ਇੱਕ ਸੌ ਬੱਤੀ।
ਮੰਦਰ ਵੀ ਰਹਿ ਨਿਸਰਿਆ ਨਹੀਂ, ਪੰਜ ਪਰਸੈਂਟ
ਗਈ, ਵੈਸ ਪੈ ਗਈ। ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦਾ ਵੀ
ਬੈਕਟੀਰੀਆ ਹੋ ਗਿਆ ਜੀ।
ਤੇ ਜਿਹੜੇ ਯੂਨੀਵਰਸਿਟੀ ਵਾਲੇ ਮਾਹਰ ਨੇ, ਜਿਹੜੇ ਉਹ ਗੱਲਬਾਤ ਕਰੀ ਅਸੀਂ ਅਹ ਜਵਾਨੀ ਉਹਨਾਂ ਨਾਲ, ਉਹ ਕਹਿੰਦੇ ਵੀ ਇਹਦਾ ਕੋਈ ਹੱਲ ਨਹੀਂ ਹੈ ਜੀ, ਇਹਨੂੰ ਤਾਂ ਜੇ ਤੁਸੀਂ ਅੱਗ ਲਾਓਗੇ ਤਾਂ ਇਹ ਖਤਮ ਕਰੂਗਾ, ਨਹੀਂ ਤਾਂ ਅੱਗੇ ਨੂੰ ਤੁਹਾਨੂੰ ਵੈਸੇ ਖਰਾਬ ਕਰੂਗਾ ਜੀ।
ਹੁਣ ਜੇ ਅੱਗ ਲਾਉਂਦੇ ਆ ਤਾਂ ਫਿਰ ਉਹ ਕਹਿੰਦੇ ਪਰਚੇ
ਇੱਕ ਅੱਗ ਵਾਲਾ ਮਸਲਾ ਤੁਹਾਨੂੰ ਪਤਾ ਹੀ ਹੈ, ਸੁਪਰੀਮ ਕੋਰਟ ਨੇ ਕਰਿਆ ਜੀ। ਅਸੀਂ ਤਾਂ ਠੀਕ ਹੈ, ਅਸੀਂ ਚਾਹੁੰਦੇ ਨਹੀਂ ਅਸੀਂ ਅੱਗ ਲਾਈਏ, ਪਰ ਸਾਡੇ ਕੋਲ ਪ੍ਰੋਪਰ ਮਸ਼ੀਨਰੀ ਨਹੀਂ ਜੀ, ਤੁਹਾਨੂੰ ਵੀ ਪਤਾ ਵੀ ਆਪਣੇ ਜ਼ਿਲ੍ਹੇ 'ਚ ਕਿੰਨੀ
ਕਿਹੜੇ ਕਿਹੜੇ ਪਿੰਡ 'ਚ ਪ੍ਰੋਬਲਮ ਆ ਰਹੀ ਹੈ? ਕਿਉਂਕਿ ਅਸੀਂ ਕੋਸ਼ਿਸ਼ ਕਰਕੇ
ਸਾਰੇ ਪੰਜਾਬ ਫਿਲੌਰ ਪਿੰਡ ਭਾਈ ਬਨੂੜ ਤਕਰੀਬਨ ਜ਼ਿਆਦਾ ਹੈ ਜੀ।
ਪਿੰਡ 'ਚ ਜੀ।
ਜ਼ੀਰਕਪੁਰ ਹੋਈ।
ਇੱਕ ਜਣਾ ਬੋਲੋ ਜੀ।
ਇੱਕ ਕਰਾ ਕੇ ਆਈ ਹਾਂ ਜੀ। ਬਨੂੜ ਦੇ ਵਿੱਚ ਨਾ ਅਹ, ਆਪਣੇ ਧਰਮਗੜ੍ਹ ਵਾਲੇ ਪਾਸੇ ਬੇਲਰ ਨਹੀਂ ਸੀਗੀ। ਅਸੀਂ ਕਰਾ ਕੇ ਆਏ ਹਾਂ, ਅਵਤਾਰ ਜੀ ਨੇ ਬੇਲਰ ਵਾਲੇ, ਉਹਨਾਂ ਨਾਲ ਕਰਾ ਕੇ ਆਏ ਹਾਂ।
ਠੀਕ ਹੈ ਜੀ।
ਫਿਰ ਉਹਨਾਂ ਦਾ ਇਹ ਇਸ਼ੂ ਸੀਗਾ ਕਿ ਸਾਨੂੰ ਰੇਟ ਨਹੀਂ ਦਿੰਦੀ ਫੈਕਟਰੀ, ਫਿਰ ਅਸੀਂ ਉਹ ਵੀ ਕਰਾ ਕੇ ਆਏ ਹਾਂ।
ਠੀਕ ਹੈ ਜੀ।
ਜੀ, ਸੋ I think ਉਹ ਹੋ ਗਈ ਹੈ ਮੈਪਿੰਗ। ਮੈਂ ਫਿਰ ਵੀ ਏਡੀਏ ਨੂੰ ਕਹਿੰਦੀ ਤੁਹਾਡੇ ਨਾਲ ਇੱਕ ਵਾਰ ਇਨ ਟੱਚ ਹੋ ਜਾਵਾਂ।
ਹਾਂਜੀ, ਤੇ ਵਾਇਰਸ ਵਾਲਾ ਤਾਂ ਫਿਰ ਉਹ ਦੇਖਣਾ ਹੀ ਪੈਣਾ ਜੀ।
ਹਾਂਜੀ।
ਉਹਨਾਂ ਨੂੰ ਕਹਿ ਦਿਓ।
ਮੈਂ ਵੀ
ਲੰਬੀ ਹੈ ਜੀ, ਫੁੱਟ ਫੁੱਟ ਲੰਬੀ ਹੈ ਜੀ, ਪਰਾਲੀ ਹੈ ਹੀ ਨਹੀਂ, ਛੋਟੀ ਛੋਟੀ ਰਹੀ ਜੀ।
ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ।
ਮੈਂ ਮਾਰ ਭੇਜ ਦਈਏ ਕਿ ਤਹਿਸੀਲਦਾਰ ਸਾਹਿਬ ਨੂੰ ਗਰਦੌਰੀਆਂ ਕਰਦੇ ਹੋ ਜੂਗੇ ਜੀ ਉਹ।
ਹਾਂ। ਇੱਕ ਜਿਹੜੀ ਗਵਰਨਮੈਂਟ ਨੇ, ਇਹ ਮੁੱਖ ਮੰਤਰੀ ਸਾਹਿਬ ਨੂੰ ਤੇ ਗਵਰਨਮੈਂਟ ਨੇ ਕਮੇਟੀ ਬਣਾਈ ਹੈ ਜੀ, ਇਹ 'ਚ ਸਾਨੂੰ ਪਾਰਟੀ ਨਹੀਂ ਬਣਾਈ ਜੀ, ਝੋਨਾ ਤਾਂ ਸਾਡੇ ਹੀ ਜ਼ਿਮੀਂਦਾਰਾਂ ਦਾ ਜੀ, ਜਿਹੜੀ ਖਰੀਦ ਵਾਲੀ ਜੀ।
ਕਿਹਨੂੰ ਪਾਰਟੀ ਪਾਰਟੀ ਕਿਹਨੂੰ ਬਣਾ?
ਕਿਸਾਨਾਂ ਨੂੰ ਕਿਸੇ ਨੂੰ ਵੀ ਨਹੀਂ ਬਣਾਇਆ ਜੀ, ਪੁੱਛਿਆ ਨਹੀਂ ਕਿ ਕੁਝ ਵੀ ਜੀ। ਫਿਰ ਕੱਲ੍ਹ ਜੇ ਕੋਈ ਗੱਲ ਹੁੰਦੀ ਹੈ ਜੀ ਆਪਣੀ ਸੈਟਿੰਗ ਵਾਲੀ, ਫਿਰ ਮੰਨ ਲਓ ਧਰਨਾ ਲੱਗਦਾ ਕੋਈ ਵੀ ਹੈ, ਫਿਰ ਉਹੀ ਗੱਲ ਹੁੰਦੀ ਜੀ। ਜੇ ਸਾਨੂੰ ਪਹਿਲਾਂ ਪੁੱਛਣਗੇ ਅਸੀਂ ਉਹ ਜਿਹਾ ਸੁਝਾਅ ਦੇ ਦਾਂਗੇ ਜੀ।
ਇੱਕ ਜਿਹੜਾ ਮੈਡਮ ਜੀ ਸਬਸਿਡੀ ਵਾਲਾ ਜੀ, ਇਹ ਆਪਣਾ ਹੈਗਾ ਜੀ, ਕਹਿੰਦੇ ਪੰਦਰਾਂ ਲੱਖ ਦੀ ਰਿਟਰਨ ਲਿਆਓ। ਜ਼ਿਮੀਦਾਰ ਕਿਹੜਾ ਜੀ ਜਿਹੜੇ ਵਾ ਵਿਚਾਰੇ ਵਾ ਪੰਦਰਾਂ ਲੱਖ ਦੀ ਰਿਟਰਨ ਹੈ ਜੀ? ਕਿਸੇ ਨੂੰ ਸਬਸਿਡੀ ਨਹੀਂ ਮਿਲੀ ਜੀ।
ਕੋਈ ਨਾ, ਉਹ ਮੈਂ ਭੇਜ ਦਾਂਗੀ। ਜਿਹੜੀ ਚੀਜ਼ਾਂ ਸਾਡੇ ਹੱਥ 'ਚ ਉਹ ਅਸੀਂ ਕਰਾਂਗੇ ਕਰਾਂਗੇ।
ਅੱਜ ਮੀਟਿੰਗ ਲੱਗੀ ਵੀ ਹੈ ਜੀ।
ਮੰਡੀ ਦਾ ਹੋ ਗਿਆ
ਉਹ ਮੈਂ ਲਿਖ ਲਿਆ।
ਹਾਂਜੀ।
ਮੈਂ ਕਰ
ਠੀਕ ਹੈ।
ਇਹ ਜ਼ਰੂਰ ਕਰਾਓ ਜੀ।
ਇਸ ਵਾਰੀ ਟੈਂਪਰੇਰੀ ਸਾਡਾ ਚੱਲ ਜਾ, ਅਗਲੇ ਵਾਰੀ ਸਾਨੂੰ ਕੋਈ ਦਿੱਕਤ ਨਹੀਂ।
ਅਸੀਂ ਕਹਿੰਦੇ ਵੀ ਤੁਹਾਨੂੰ ਵੀ ਦਿੱਕਤ ਆਊ, ਸਾਨੂੰ ਵੀ ਆਊਗੀ।
ਨਹੀਂ ਤਾਂ ਫਿਰ ਅਗਲਾ ਕਿਤੇ ਹੋਰ ਲੈ ਜੂਗਾ, ਰੈਵਨਿਊ ਦਾ ਵੀ ਸਾਨੂੰ ਫਰਕ।
ਕੋਈ ਗੱਲ ਨਹੀਂ।
ਠੀਕ ਹੈ ਜੀ, ਧੰਨਵਾਦ।